ਅਸਲਾਮ ਵਾਲੇਕੁਮ ਜੀ। ਅੱਜ ਅਸੀਂ ਤੁਹਾਨੂੰ ਲਹਿੰਦੇ ਪੰਜਾਬ ਦੇ ਵਿੱਚ ਕਮਾਦ ਦੀ ਛੇਲੀ ਲੱਗੀ ਹੋਈ ਉਹ ਦਿਖਾਣੀ ਅੱਜ ਦੇ ਵਲੌਗ ਵਿੱਚ। ਆਹ ਦੇਖੋ, ਸਾਡੇ ਹੁਣ ਬੰਦੇ ਰੇਹੜੀਆਂ ਤੇ ਪੱਟ- ਆਪਣਾ ਗੋਹਾ ਕੂੜਾ ਵੀ ਲੱਦਿਆ ਆ। ਉਹ ਕਿੱਦਾਂ ਬਈ ਚੌਰੀ, ਲੱਦ ਲਿਆ ਗੋਹਾ?
ਲੱਦ ਲਿਆ ਪੂਰੇ ਭਾਅ ਨਾਲ।
ਹੈਂ, ਪੂਰੇ ਭਾਅ ਨਾਲ ਕੀ ਚਾਰ ਟੋਕਰੀਆਂ ਲੱਦੀਆਂ। ਉਹ ਕਿੱਦਾਂ ਨੀਦੀ, ਆ ਕਿਹੜਾ ਕਮਾਦ ਆ ਸੁੱਕਾ ਸੁੱਕਾ ਜਿਹਾ? ਇਹ ਨੀਦੀ, ਇਹਨੂੰ ਨੀਦੀ ਕਹਿੰਦੇ ਪਿੰਡ ਦੀ ਲੋਕ ਜਿਹੜੇ ਨਾ, ਦੇਖ ਕਹਿੰਦੇ ਬਹੁਤ ਸੋਹਣੀ ਪਕਾਉਂਦਾ। ਕਿਉਂ ਨੀਦੀ, ਕਿੰਨੇ ਪੂਲੇ ਲਾ ਲਏ?
ਇਹ ਲਾ ਲਿਆ ਅੱਠ ਪੂਲੇ ਲਾ ਲਏ।
ਹੈਂ, ਲੈ ਉਹ ਬੁੜਾ ਤੇਰਾ ਛੇ ਕਹਿੰਦਾ, ਤੂੰ ਅੱਠ ਕਹਿਣ ਡਿਆ ਆ। ਲੱਦਣ ਜੀ ਦੋ ਪੂਲਿਆਂ ਦਾ ਚਾਚਾ ਯੂਸਫਾ ਨੇ ਫਰਕ ਪਾਤਾ ਹੈ।
ਪਾਤਾ, ਸਹੀ ਗੱਲ ਆ।
ਸੁਣਾਓ, ਕੀ ਹਾਲ ਚਾਲ ਆ?
ਠੀਕ ਠਾਕ ਆ, ਸ਼ੁਕਰ ਹੈ ਅੱਲਾ ਦਾ, ਤੁਸੀਂ ਸੁਣਾਓ।
ਠੀਕ ਆ। ਉਹ ਕਿੰਨੇ ਕੁ ਵਜੇ ਆਏ ਕਰਿਆ?
ਅਸੀਂ ਤਕਰੀਬਨ ਪੌਣੇ ਸੱਤ ਵਜੇ।
ਪੌਣੇ ਸੱਤ ਵਜੇ ਦੇ ਛੇ ਪੂਲੇ ਲਾਏ ਆ। ਉਹ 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 ਕਹਿੰਦਾ ਅੱਠ ਆ।
ਨਹੀਂ ਨਹੀਂ, ਛੇ।
ਉਹਨੂੰ ਕੀ ਲੱਦਣ ਲੱਗਿਆ ਘੁੰਮ ਗਿਆ, ਉਹਨੂੰ ਕੋਈ ਲੱਸੀ ਲੁੱਸੀ ਪਿਲਾਓ, ਮੈਨੂੰ ਲੱਗਦਾ ਉਹਦਾ ਬੀਪੀ ਲੋ ਹੋ ਗਿਆ।
ਇੱਕ ਮੇਰਾ ਸੀ ਨਾ ਵਿੱਚ।
ਫੇਰ ਵੀ ਇੱਕ ਦਾ ਫਰਕ ਆ।
ਹਾਂਜੀ ਹਾਂਜੀ।
ਇਹ ਆ ਜੀ ਸਾਡੇ ਪੰਜਾਬ ਦੇ ਵਿੱਚ ਆਪਣਾ ਕਮਾਦਾਂ ਦਾ ਅੱਜਕੱਲ ਸੀਜ਼ਨ ਚੱਲ ਰਿਹਾ। ਕੋਈ ਮਿੱਲਾਂ ਦੇ ਵੀ ਸੁੱਟਦੇ, ਬੇਲਣੇ ਬਹੁਤ ਲੋਕਾਂ ਨੇ ਲਾ ਲਏ ਆ, ਬੇਲਣਿਆਂ ਦੇ ਵੀ ਲੋਕ ਨਾ ਲਾਦੇ ਆ। ਦੇਖੋ, ਤੁਹਾਨੂੰ ਦਿਖਾਣੇ ਆ ਥੋੜਾ ਥੋੜਾ। ਆਹ ਸਾਈਕਲ ਇਹ ਵੀ ਅਲੋਪ ਹੋ ਗਏ ਆ। ਇਹ ਮਾਸਟਰ ਜੀ, ਕਮਾਦ ਬੜਾ ਬਰੀਕ ਬਰੀਕ ਆ, ਸੰਘਣਾ ਬਹੁਤਾ ਸੀਗਾ। ਐਤਕੀ ਪਾਣੀ ਜ਼ਿਆਦਾ ਨਹੀਂ ਲੱਗ ਗਏ, ਡਿੱਗ ਪਏ ਕਮਾਦ। ਸੁਣਾਓ, ਇਹ ਨਸਲ ਕਿਹੜੀ ਆ?
ਨਾਠ ਨਾਠ।
ਝੰਗ ਨਾੜ। ਇਹਦਾ ਕਹਿੰਦੇ ਗੁੜ ਬਹੁਤ ਵਧੀਆ ਬਣਦਾ।
ਗੁੜ ਵੀ ਕਹਿੰਦੇ ਵਧੀਆ ਬਣਦਾ।
ਤੇ ਹੁਣ ਤੁਸੀਂ ਗੁੜ ਬਣਾਉਣਾ ਜਾਂ ਕਿਤੇ ਕੰਡੇ ਤੇ ਸੁੱਟ ਦੇਣੇ?
ਕੰਡੇ ਤੇ।
ਕੰਡੇ ਤੇ, ਠੀਕ ਹੋ ਗਿਆ ਜੀ। ਉਹ ਸ਼ਕੀਲ ਲੱਗਾ ਆ। ਉਹ ਕਿੱਦਾਂ ਵੀ ਸ਼ਕੀਲਿਆ? ਬਹੁਤ ਪੁਰਾਣਾ ਕਬੂਤਰਬਾਜ਼ ਵੀ ਆ ਇਹ। ਤੇ ਇਹ ਕੋਲੋਂ ਦੀ ਸੜਕ ਲੱਗਦੀ ਆ, ਉਹ ਉੱਥੇ ਅੱਗੇ ਇੱਕ ਮੁੰਡੇ ਨੇ ਡਿੱਗ ਕੇ ਸੱਟ ਲਵਾ ਲਈ ਤੇ ਗਿਆਰਾਂ ਬਾਈ ਵਾਲੇ ਜਿਹੜੇ ਉਹਨਾਂ ਨੂੰ ਠੀਕ ਕਰਕੇ ਗਏ। ਤਾਜੂ, ਓ ਤਾਜੂ, ਉਰੇ ਆ। ਇਹ ਆ ਜੀ ਸਾਡੇ ਪਿੰਡ ਦੇ ਚੌਧਰੀ ਸ਼ਕੀਲ ਸਾਹਿਬ, ਬੜੇ ਪੁਰਾਣੇ ਕਬੂਤਰਬਾਜ਼ ਆ ਇਹ। ਤੇ ਛੱਡੇ ਕਿ ਹੈਗੇ ਹਲੇ ਵੀ?
ਹੈਗੇ ਜੀ ਨਾਮ।
ਕਿਹੜੀ ਨਸਲ ਦੇ ਆ?
ਹੈਗੇ ਵੈਸੇ ਵੀ ਆ ਤੇ ਦੂਸਰੇ ਦੇਸੀ ਵੀ ਆ।
ਬਾਜੀ ਬੂਜੀ ਵੀ ਲਾਣਾ ਹੁੰਦਾ?
ਭਾਈ ਹਜੇ ਤੇ ਛੱਡਦੀਆਂ ਹੁਣ ਇਹਦੀ।
ਜ਼ਿੰਦਗੀ 'ਚ ਕਦੇ ਕੋਈ ਬਾਜੀ ਜਿੱਤੀ ਵੀ ਆ ਕਿ ਐਵੇਂ ਹੀ ਬਸ?
ਨਹੀਂ, ਜਿੱਤੀਆਂ ਵੀ।
ਕਿੰਨੀ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਵਾਲੀ ਜਿੱਤੀ ਆ?
ਉਦੋਂ ਤਾਂ ਹਜ਼ਾਰ ਰੁਪਇਆ ਹੁੰਦੀ ਸੀ ਐਂਟਰੀ, ਹੁਣ ਤੇ ਜ਼ਿਆਦਾ ਕੰਮ।
ਨਹੀਂ, ਐਂਟਰੀ ਤਾਂ ਇੰਨੀ ਹੋ ਗਈ ਸੀ ਵੀ ਜਦੋਂ ਬਾਜੀ ਜਿੱਤਣੀ ਉਦੋਂ ਕਿੰਨੇ ਪੈਸੇ ਮਿਲਦੇ ਸੀ ਇਨਾਮ?
ਉਦੋਂ ਨਾਮ ਯਾਨੀ ਕਿ ਹੈਗਾ ਸੀ।
ਕਦੇ ਮੋਟਰਸਾਈਕਲ ਵੀ ਜਿੱਤਿਆ?
ਨਹੀਂ, ਮੋਟਰਸਾਈਕਲ ਨਹੀਂ।
ਹਾਂ, ਸਾਈਕਲ?
ਨਾ।
ਖੋਤਾ ਰੇੜੀ? ਖੋਤਾ ਰੇੜੀ ਤਾਂ ਹੁਣ ਮਹਿੰਗੀ ਆ ਸਾਰਿਆਂ ਨਾਲ, ਹਨਾ?
ਤਾਂ ਰੇੜੀ ਮਹਿੰਗੀ ਹੋ ਗਈ ਸਾਰਿਆਂ ਦੀ, ਜਿਹੜੀ ਜਿਹੜੀ ਨਿਗਾਹ ਜੀ ਕੋਈ ਨਹੀਂ ਕਿਸੇ
ਹਾਂ। ਜਿਹਦੀ ਕੋਈ ਨਿਗਾਹ ਜਿਹਨੂੰ ਅੱਗੇ ਪੁੱਛਦਾ ਕੋਈ ਨਾ। ਖੋਤਾ ਅੱਗੇ ਅੱਗੇ ਖੋਤਾ ਕਿਸੇ ਦੇ ਘਰ ਹੁੰਦਾ ਸੀ ਮਾਸਟਰ ਜੀ, ਤੇ ਲੋਕ ਰਿਸ਼ਤਾ ਨਹੀਂ ਸੀ ਕਰਦੇ, ਕਹਿੰਦੇ ਯਾਰ ਇਹ ਕਿਤੇ ਘੁਮਿਆਰ ਤਾਂ ਨਹੀਂ ਹੈਗੇ। ਤੇ ਹੁਣ ਘੁਮਿਆਰ ਕਾਰੋਬਾਰ 'ਚ ਸਭ ਤੋਂ ਅੱਗੇ ਆ ਪਾਕਿਸਤਾਨ 'ਚ। ਘੁਮਿਆਰ ਕਾਰੋਬਾਰ ਵੱਡਾ ਕਾਰੋਬਾਰ ਸਾਰਾ ਇਹਨਾਂ ਦੇ ਕੋਲ ਆ ਹੁਣ ਘੁਮਿਆਰਾਂ ਕੋਲ, ਜਿਨ੍ਹਾਂ ਨੂੰ ਰਹਿਮਾਨੀ ਕਹਿੰਦੇ ਆ। ਬਹੁਤ ਸੁਲਝੇ ਹੋਏ ਲੋਕ ਆ।
ਇੱਥੇ ਪੱਟੀਆਂ ਪੁੱਟੀਆਂ ਕਰ ਗਏ। ਇਹ ਵੀ ਸਾਡੇ ਪੰਜਾਬ ਦਾ ਇੱਕ ਕਲਚਰ ਆ ਜੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ ਆ ਰਿਹਾ ਨਾ ਜੀ ਖਜ਼ਾਂ ਦਾ, ਸਰਦੀਆਂ, ਉਹ ਫਿਰ ਦਰਖਤਾਂ ਦੀ ਛਗਾਈ ਕਰ ਦਿੰਦੇ ਹੁੰਦੇ ਆ। ਬੂਟਾ ਜਿਹੜਾ ਹੁਣ ਟਾਹਲੀ ਦਾ, ਇੱਕ ਤਾਂ ਇਹਦੇ ਨਾਲ ਇਹ ਆ ਫਿਰ ਉੱਪਰ ਨੂੰ ਇਹਦਾ ਤਣਾ ਜ਼ਰਾ ਮੋਟਾ ਹੋ ਜਾਏਗਾ, ਦੂਸਰਾ ਬਾਲਣ ਬੁਲਣ ਦਾ ਬੰਦੋਬਸਤ ਹੋ ਜਾਏਗਾ। ਮੁੰਡਾ ਲੱਗਾ ਆ ਆਸਫ। ਇਹ ਤਕਰੀਬਨ ਹੁਣ ਜਿੱਦਾਂ ਜਿੱਦਾਂ ਖਜ਼ਾਂ ਦਾ ਮੌਸਮ ਆਉਣਾ ਨਾ ਜੀ, ਇਹ ਸਾਰਿਆਂ ਨੇ ਆਪਣੇ ਘਰਾਂ ਵਿੱਚ ਵੀ ਜਿਹੜੇ ਬੂਟੇ ਬਾਟੇ, ਕਿਸੇ ਦੇ ਨਿੰਮ ਦਾ, ਕਿਸੇ ਦਾ ਕਿਹੜਾ ਲੱਗਾ, ਉਹ ਵੀ ਛਾਂਗਦੇ ਆ। ਇਹ ਖੱਬੇ ਹੱਥ ਨੇ ਲੱਗਾ ਜੀ, ਮਾਸ਼ਾਅੱਲਾ ਖੱਬੂ ਚੱਲਦਾ ਠੀਕ ਆ। ਇਹ ਹੁਣ ਆਹ ਟਾਹਲੀ ਹੈ ਜੀ, ਟਾਹਲੀਆਂ ਵੀ ਮੁੱਕਦੀਆਂ ਜਾ ਰਹੀਆਂ, ਇਹਨੂੰ ਪਤਾ ਨਹੀਂ ਕੋਈ ਬਿਮਾਰੀ ਪੈ ਗਈ ਹੈ। ਟਾਹਲੀਆਂ ਪੁਰਾਣੀਆਂ ਜਿਹੜੀਆਂ ਹੈਗੀਆਂ, ਉੱਦਾਂ ਤਾਂ ਬੂਟੇ ਨਵੇਂ, ਲੇਕਿਨ ਬਹੁਤ ਜ਼ਿਆਦਾ ਜਿੱਦਾਂ ਅੱਗੇ ਹੁੰਦੀਆਂ ਸੀ ਨਾ, ਉੱਦਾਂ ਨਹੀਂ ਹੈਗੀਆਂ। ਕਿੱਦਾਂ ਆਸਫ, ਕਦੋਂ ਦਾ ਆਇਆ? ਅੱਧਾ ਘੰਟਾ ਹੋ ਗਿਆ। ਚਲੋ, ਟਾਹਲੀ ਦਾ ਜਨਾਬ ਬਾਲਣ ਆਪਣਾ ਕਰ ਰਿਹਾ ਆ। ਉੱਦਾਂ ਦਾ ਪਿੰਡ 'ਚ ਗੈਸ ਹੈਗੀ ਆ, ਲੇਕਿਨ ਫੇਰ ਵੀ ਕਿਤੇ ਨਾ ਕਿਤੇ ਉਹ ਹੁੱਕਾ ਧਰਨ ਵਾਲਾ ਕੋਈ ਅੱਗੇ ਪਿੱਛੇ ਗੈਸ ਦੀ ਲੋਡ ਸ਼ੈਡਿੰਗ ਹੁੰਦੀ ਹੈ ਨਾ, ਫੇਰ ਵਰਤਿਆ ਜਾਂਦਾ ਆ, ਜਾਂਦੀ ਆ ਜੀ। ਆਹ ਦੇਖੋ ਜੀ, ਹੁਣ ਇਹ ਇਹ ਕੋਲੋਂ ਦੀ ਸੜਕ ਲੰਘਦੀ ਆ, ਉਹ ਆ ਰਹੇ ਆ ਵੇਚਣ ਵਾਲੇ ਚੂਚੇ। ਇਹ ਪੰਜਾਬ ਦੇ ਵਿੱਚ ਹਲੇ ਚੀਜ਼ਾਂ ਬਹੁਤ ਦੇਖਣ ਨੂੰ ਮਿਲਦੀਆਂ। ਦੇਖੋ ਉਹਨਾਂ ਨੇ ਚੂਚੇ ਲੱਦੇ ਹੋਏ ਆ। ਕਿਆ ਬਾਤ ਆ। ਪੰਜਾਬ ਦੇ ਵਿੱਚ ਹਜੇ ਬਹੁਤ ਸਾਰੀਆਂ ਲਹਿੰਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਤਕਰੀਬਨ ਚੜ੍ਹਦੇ ਵਿੱਚ ਪੱਚੀ ਸਾਲ ਪਹਿਲੇ ਹੁੰਦੀਆਂ ਸੀ, ਉਹ ਅੱਜ ਵੀ ਹੈਗੀਆਂ ਇੱਥੇ। ਮਤਲਬ ਕਹਿ ਸਕਦੇ ਹਾਂ ਕਿ ਪੱਚੀ ਸਾਲ ਪੁਰਾਣਾ ਕਲਚਰ ਹਜੇ ਹੈਗਾ। ਜਿਹੜਾ ਕਲਚਰ ਤੇ ਬਹੁਤ ਪੁਰਾਣਾ, ਲੇਕਿਨ ਹਜੇ ਪੱਚੀ ਸਾਲ ਬਾਅਦ ਤੱਕ ਵੀ ਸਾਂਭਿਆ ਹੋਇਆ ਆ। ਅੱਜ ਕੱਲ੍ਹ ਬੇਲਣੇ ਵੀ ਕਾਫੀ ਲਾਏ ਹੋਏ ਆ ਲੋਕਾਂ ਨੇ, ਤਾਂ ਉਹ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਗੁੜ ਬਣਦਾ। ਔਰ ਲੋਕ ਪਿੱਛੇ ਨੂੰ ਮੁੜ ਰਹੇ ਆ, ਆਪਣੇ ਜਿਹੜੀ ਅਸਲ ਚੀਜ਼ਾਂ ਨਾ ਉੱਧਰ ਨੂੰ ਆ ਰਹੇ ਆ ਆਰਗੈਨਿਕ ਚੀਜ਼ਾਂ ਖਾਣ ਲਈ। ਹੌਲੀ ਹੌਲੀ ਇੱਕ ਦੌਰ ਸੀ ਬੜਾ, ਲੋਕ ਕਹਿੰਦੇ ਸੀ ਚੀਨੀ ਖਾਣੀ ਆ, ਚੀਨੀ ਵਾਲੀ ਚਾਹ ਜੇ ਕਿਸੇ ਨੂੰ ਮਿਲ ਜਾਂਦੀ ਸੀ ਉਹ ਆ ਕੇ ਜਾ ਕੇ ਦੱਸਦਾ ਵੀ ਮੈਨੂੰ ਚੀਨੀ ਵਾਲੀ ਚਾਹ ਪਿਲਾਈ ਆ। ਪਰ ਹੁਣ ਲੋਕ ਹੌਲੀ ਹੌਲੀ ਨਾ ਉੱਧਰ ਨੂੰ ਆ ਰਹੇ ਵੀ ਨਹੀਂ, ਗੁੜ ਠੀਕ ਆ, ਚੀਨੀ ਨਹੀਂ, ਚੀਨੀ ਬਿਮਾਰੀ ਆ, ਗੁੜ ਸਿਹਤ ਆ। ਹੌਲੀ ਹੌਲੀ ਲੋਕ ਆਪਣਾ ਪੱਠਾ ਦੱਥਾ ਕਰਨ ਲਈ ਆ ਦੇਖੋ ਆ ਰਹੇ ਆ, ਰੇਹੜੀਆਂ ਜੋੜੀਆਂ, ਕਿਸੇ ਨੇ ਕੋਈ ਬੋਲਦ ਰੇਹੜੀ ਆ, ਕਿਸੇ ਕੋਲ ਕੋਈ ਝੋਟਾ ਜੋੜਿਆ ਆ, ਮੁੰਡੇ ਨੇ ਝੋਟਾ ਜੋੜਿਆ ਆ। ਵਾਹ ਜੀ ਵਾਹ, ਕਿਆ ਬਾਤਾਂ ਆ। ਇਹ ਵੀ ਇੱਕ ਜ਼ਿੰਦਗੀ ਦਾ ਵੱਖਰਾ ਹੀ ਰੂਪ ਹੈ ਜੀ ਪਿੰਡਾਂ ਦੇ ਵਿੱਚ। ਓਏ ਜੁਨਿਆ, ਉਹਨੂੰ ਕੀ ਕਿਹਾ ਸੀਗਾ ਮੋਟਰਸਾਈਕਲ ਵਾਲੇ ਨੂੰ, ਵਿਚਾਰਾ ਉਹ ਗਾਂਹ ਤੋਂ ਮੁੜ ਕੇ ਆਇਆ?
ਉਹਨੂੰ ਬਾਈ ਪੱਠੇ ਚੁਕਵਾਏ ਸੀ।
ਪੱਠੇ ਚੁਕਵਾਏ ਸੀਗੇ?
ਹਾਂਜੀ।
ਉਹ ਪਹਿਲੇ ਤਾਂ ਚਲਾ ਗਿਆ, ਮੁੜ ਕੇ ਫੇਰ ਉਹ ਵਿਚਾਰਾ ਕਿਤੇ ਅੱਗੋਂ ਦੇ ਦਿਲ ਚ ਆਈ ਹੋਣੀ ਕਿ ਯਾਰ ਬੰਦਾ ਮਜਬੂਰ ਜਿਹਾ ਖੜਾ ਹੈ।
ਉਹੀ ਸੀ।
ਆਹੋ, ਉਹ ਹੋਈ ਜਿਹਨੂੰ ਤੂੰ ਹੱਥ ਦਿੱਤਾ ਨਾ।
ਅੱਛਾ। ਹਾਂ ਹਾਂ।
ਉਹ ਪਹਿਲੇ ਉਹ ਉੱਥੇ ਜਾ ਕੇ ਰੁਕਿਆ, ਫੇਰ ਮੁੜ ਕੇ ਦੇਖਿਆ, ਫੇਰ ਅੱਗੇ ਉਹ ਚਲਾ ਗਿਆ, ਵਾਹਵਾ ਦੇਰ ਬਾਅਦ ਅੱਗੋਂ ਮੁੜ ਕੇ ਆਇਆ।
ਅੱਛਾ ਜੀ।
ਉਹ ਫਿਰ ਤੈਨੂੰ ਪੱਠੇ ਦੇਖ ਲਾ, ਉਹ ਜਾ ਕੇ ਜਿੱਥੇ ਰੇਹੜੀ ਖੜੀ ਉੱਥੋਂ ਜਾ ਕੇ ਚੁਕਵਾ ਕੇ ਲਿਆਇਆ।
ਹਾਂ।
ਤੇ ਡੇਲੀ ਇਦਾਂ ਹੀ ਕਰਦਾ ਹੁੰਦਾ?
ਨਹੀਂ ਜੀ।
ਲੋਕ ਲਿਫਟ ਲੈਣ ਲਈ ਰੋਡ ਤੇ ਖੜੇ ਹੁੰਦੇ, ਤੂੰ ਪੱਠੇ ਚੁਕਵਾਉਣ ਲਈ ਖੜਾ ਹੁੰਦਾ?
ਨਹੀਂ ਜੀ।
ਹਾਂ।
ਬਾਈ ਜੀ, ਫਿਰ ਮਜਬੂਰੀ ਹੁੰਦੀ।
ਅੱਛਾ, ਇੱਧਰ ਛਾਵੇਂ ਹੋ ਜਾ। ਤੇ ਕਿੰਨੇ ਕੁ ਹੁਣ ਪਸ਼ੂ ਰੱਖੇ ਆ?
ਪਸ਼ੂ ਕੋਈ ਨਹੀਂ ਜੀ, ਕੱਟੀ ਆ।
ਹਾਂ।
ਤੇ ਇੱਕ ਨਿੱਕੀ ਜਿਹੀ ਬੱਕਰੀ।
ਅੱਛਾ, ਇੱਕ ਨਿੱਕੀ ਜਿਹੀ ਬੱਕਰੀ ਆ।
ਹਾਂ, ਤੇ ਇੱਕ ਵੱਛੀ।
ਇੱਕ ਵੱਛੀ ਆ। ਉਹ ਬਾ- ਬਾਕੀ ਮਾਲ ਕਿੱਧਰ ਗਿਆ?
ਉਹੀ ਜਿਹੜੀ ਗਾਈ ਮਰ ਗਈ ਸੀ।
ਅੱਛਾ।
ਬਸ।
ਉਹ ਬੱਕਰੀਆਂ ਤੈਨੂੰ ਦੋ ਦਿੱਤੀਆਂ ਸੀ ਲੈ ਕੇ?
ਉਹ ਮਰ ਗਈਆਂ।
ਦੋਨੇ ਮਰ ਗਈਆਂ?
ਨਹੀਂ, ਇੱਕ ਬਚ ਗਈ ਸੀ।
ਅੱਛਾ।
ਉਹ ਵੇਚ ਕੇ, ਉਹ ਆਸੇ ਨਹੀਂ ਸੀ ਹੁੰਦੀ।
ਹਾਂ ਹਾਂ।
ਉਹ ਫਿਰ ਮੈਂ ਇੱਕ ਨਿੱਕੀ ਜਿਹੀ ਲੈ ਲਈ ਲੈ ਲਈ।
ਤੂੰ ਲੈ ਲਈ, ਲੈ ਲਈ ਨਿੱਕੀ ਜੀ। ਹਾਂ, ਆ ਉਹਦੇ ਲਈ ਪੱਠੇ ਲੈ ਕੇ ਚੱਲਾਂ।
ਹਾਂਜੀ।
ਚੱਲ ਫਿਰ ਦੁੜਕੀ ਲਾਓ ਹੁਣ।
ਅੱਛਾ।
ਹਾਂ।
ਮਿਹਰਬਾਨੀ ਭਾਈ।
<laughs> ਠੀਕ ਆ, ਠੀਕ ਆ। ਏਦਾਂ ਵੀ ਪੱਠੇ ਲੈ ਜਾਂਦੇ ਆ ਜੀ ਪੰਜਾਬ 'ਚ।
ਭਾਈ ਜੀ, ਅੱਲਾ ਤੈਨੂੰ ਬਹੁਤਾ ਦੇਵੇ।
ਹਾਂ, ਸ਼ੁਕਰੀਆ, ਸ਼ੁਕਰੀਆ।
ਤੇ ਮਿਹਰਬਾਨੀ।
ਕੋਈ ਨਹੀਂ, ਕੋਈ ਨਹੀਂ।
ਹੁਣ ਵੱਡਾ ਦਿਨ ਆ।
ਹਾਂ, ਵੱਡਾ ਦਿਨ ਆਇਆ।
ਹਾਂਜੀ।
ਕੋਈ ਕਰਦੇ ਤੇਰੇ ਲਈ।
ਹਾਂ।
ਕੋਈ ਲੈਨੇ ਸੂਟ ਤੇਰੇ ਲਈ।
ਸੂਟ ਤਾਂ ਹੈਗਾ।
ਹਾਂ।
ਉਹਦਾ ਕੋਈ ਖਰਚਾ ਪਾਣੀ ਹੈ ਨਹੀਂ।
ਅੱਛਾ, ਖਰਚਾ ਪਾਣੀ ਵੀ ਕਰ ਦਿੰਨੇ, ਕੋਈ ਨਹੀਂ। ਵੱਡੇ ਦਿਨ ਤੇ ਖਰਚਾ ਪਾਣੀ ਤੇਰਾ ਕਰ ਦਿੰਨੇ ਆ।
ਠੀਕ।
ਹਾਂ, ਠੀਕ ਹੋ।
ਅੱਲਾ ਤੈਨੂੰ ਬਹੁਤ, ਤੇਰੇ ਬੱਚਿਆਂ ਨੂੰ ਵੀ ਤੰਦਰੁਸਤੀ ਦੇ।
ਆਮੀਨ, ਆਮੀਨ। ਜੀਉਂਦਾ ਵਸਦਾ ਰਹਿ ਜੁਨਿਆ।
ਅੱਲਾ ਮਾਨ ਤੇਰੀ ਗੱਲ ਹੈ, ਤੇਰੇ ਤੇ ਬਹੁਤ ਮਿਹਰਬਾਨੀ।
ਠੀਕ ਹੋ ਗਿਆ।
ਮੈਂ ਗਰੀਬ ਬਹੁਤ ਆ, ਮੈਂ ਬਿਮਾਰ ਬਹੁਤ ਹੋ ਗਿਆ।
ਕੋਈ ਨਹੀਂ, ਅੱਲਾ
ਮੰਜੀ ਤੇ ਪਿਆ ਰਿਹਾ ਧੱਕੇ।
ਹੂੰ।
ਆਹ ਠੇਡੇ ਲੱਗ ਲੱਗ ਕੇ ਮੇਰਾ ਮੱਥਾ ਪਾਟ ਗਿਆ।
ਹੂੰ।
ਮੈਂ ਲੱਕ ਪਾਟ ਗਿਆ, ਕੂਹਣੀ ਮੈਂ ਡੰਡੇ ਤੇ ਤੁਰਦਾ ਲਿਆ।
ਕੋਈ ਨਹੀਂ।
ਤੇਰੇ ਨਾਲ ਸਭ।
ਤੈਨੂੰ ਢਾਂਗੂ ਮੰਗਾ ਕੇ ਦਿੰਨੇ ਆ ਇੰਡੀਆ ਚੋਂ। ਢਾਂਗੂ ਨਹੀਂ ਤੁਰਨ ਵਾਲਾ ਹੁੰਦਾ ਨਾਲ ਫੜ ਕੇ?
ਨਹੀਂ ਨਹੀਂ, ਮੈਂ ਕਰਨਾ।
ਨਹੀਂ, ਤੈਨੂੰ ਜ਼ਰੂਰਤ ਆ ਉਹਦੀ, ਲੋੜ ਆ ਤੈਨੂੰ। ਉਹ ਸਿੱਧਾ ਹੋ ਕੇ ਤੁਰਿਆ ਕਰੂ ਉਹਨੂੰ, ਢਾਂਗੂ ਤੇਰੇ ਜਿੱਡਾ ਹੋਣਾ ਉਹ।
ਨਹੀਂ ਨਹੀਂ, ਮੈਂ ਨਹੀਂ ਭਾਈ, ਮੈਂ ਕਰਨਾ।
ਹਾਂ, ਜਵਾਨ ਕਰ ਦੂ ਤੈਨੂੰ। ਅੱਛਾ ਚਲੋ, ਤੇਰੇ ਖਰਚੇ ਪਾਣੀ ਕਰ ਦਿਆਂਗੇ। ਠੀਕ ਹੋ ਗਿਆ।
ਤੰਦਰੁਸਤੀ ਦੇਵੇ।
ਠੀਕ ਹੋ ਗਿਆ, ਠੀਕ ਹੋ ਗਿਆ।
ਬਸ।
ਆ ਗਿਆ ਜੀ। ਆ, ਨਹੀਂ ਨਹੀਂ, ਖਿਲਾਰਨ ਦੀ ਲੋੜ ਨਹੀਂ ਹੈਗੀ। ਹਾਂ। ਹਾਂਜੀ, ਆ ਪਹੁੰਚ ਗਏ ਜੀ ਬੇਲਣੇ ਤੇ। ਪੱਤ ਕਰਤੀ ਤਿਆਰ?
ਹਾਂਜੀ।
ਹੋ ਗਈ ਆ। ਫੁੱਟਿਆ, ਬੰਦ ਕਰ ਲਾ ਮੋਟਰਸਾਈਕਲ ਯਾਰ। ਲਓ ਜੀ, ਇੱਧਰ ਸੀਮਾ ਲੱਗਾ ਆ ਝੁਲਕਾ ਲਾਣਾ, ਝੁਲਕਾ।
ਮੈਲ ਤੇ ਆ ਗਈ।
ਆ ਮੈਲ ਤੇ ਆਓ ਬਈ, ਮੈਲ ਤੇ। ਤੇ ਵੀ ਕਿਹੜਾ ਕਮਾਦ ਆ ਇਹ?
ਤੇਰਾਂ।
ਤੇਰਾਂ। ਚੰਗਾ ਬਣਦਾ ਗੁੜ? ਗੁੜ ਦਾ ਰੇਟ ਕੀ ਆ ਅੱਜ ਕੱਲ?
ਡੇਢ ਸੌ।
ਆ ਕੀ ਬੇਤਰਤੀਬਾ ਜਿਹਾ ਕਰ ਦਿੱਤਾ ਤਾਂ ਠਾਂ, ਲੈਵਲ 'ਚ ਕਿਉਂ ਨਹੀਂ?
ਉੱਚਾ ਨੀਵਾਂ ਹੋ ਗਿਆ।
ਉੱਚਾ ਨੀਵਾਂ ਨਹੀਂ ਹੋ ਗਿਆ? ਉੱਚਾ ਨੀਵਾਂ ਹੋ ਗਿਆ।
ਯਾਰ, ਪਰੇ ਹੋਇਆ ਦੁੱਲਿਆ।
ਲਓ ਜੀ, ਇਹ ਕਮਾਦ ਲੱਗੇ ਆ, ਬੈਠੇ ਰੋਹ ਪੀਣ ਵਾਲੇ ਬੰਦੇ ਆਏ ਬੈਠੇ ਆ, ਮੂੰਹ ਸਵਾਰਨ ਡਏ ਆ। ਪੀਤੀ ਗੱਲ ਨਹੀਂ ਹੈ?
ਪੀਣੀ ਹੈ।
ਪੀਣੀ ਆ?
ਪੀਣੀ ਆ, ਪੀਣੀ ਆ ਜੇ।
ਇਹ ਕਿਸਮਤਾਂ ਵਾਲੇ ਪੀ ਲੈਂਦੇ, ਸ਼ੂਗਰ ਵਾਲਿਆਂ ਨੇ ਤਾਂ ਬੰਦ ਕਰਾਈ ਆ। ਹੈ ਪੂਰੀ ਡੇਰੇਦਾਰੀ ਆ ਜੀ। ਹੈ ਇਹ ਮੁੰਡਾ ਬਾਹਰੋਂ ਆਇਆ ਆ, ਰੰਗ ਰੂਪ ਸੋਹਣਾ ਤਾਂ ਹੀ ਲੱਗਦਾ। ਹਲੇ ਚਾਰ ਕੁ ਦਿਨ ਮੁੜ ਕੇ ਰਲ ਮਿਲ ਜਾਣਾ ਇਹਨੇ ਵੀ ਇਦਾਂ ਦਾ। ਮੁੰਡਾ ਕਿੱਦਾਂ, ਪੀਣ ਆਇਆ ਕਿ ਉਦਾਂ ਹੀ ਆਇਆ? ਕੀ ਕੀ- ਕਿੰਨੀ ਪੀਊਂਗਾ? ਪੀਪਾ ਤਾਂ ਪੀ ਜਾਣਾ ਤੂੰ ਹਨਾ?
ਨਹੀਂ, ਪੀਪਾ ਤਾਂ ਪੈ ਜਾਊਗਾ, ਪੀਪਾ ਇਹਨੂੰ ਕੀ ਕਹਿੰਦਾ, ਜਿੱਦਾਂ ਦਾ ਵਜੂਦ ਹੈ ਤਾਂ ਪੀਪਾ ਆ ਜੀ। ਬੇਲਣਾ ਹੁਣ ਕਿਸੇ ਟਾਈਮ 'ਚ ਹੁੰਦਾ ਸੀ ਬਲਦਾਂ ਨਾਲ, ਤੇ ਹੁਣ ਟਰੈਕਟਰਾਂ ਨਾਲ, ਪੀਟਰ ਨਾਲ, ਕਈ ਰੰਗ ਰੂਪ ਆ ਇਹਦੇ। ਟਰੈਕਟਰ ਨਾਲ ਚੱਲਦਾ ਨਾ ਇਹ। ਆਹ ਸ਼ਾਫਟ ਆ, ਸ਼ਾਫਟ ਚਾੜ ਕੇ ਤੇ ਉੱਪਰ ਪਟਾ ਵੀ ਹੈ ਨਾ, ਪਟਾ ਵੀ ਚੜ ਸਕਦਾ।
ਆ ਸ਼ਾਵਟ ਚਾੜ ਕੇ,
ਸ਼ਾਵਰ ਚਾੜ ਕੇ ਤੇ ਉਹਦੇ ਪਿੱਛੇ ਪਾ ਦੇਣਾ।
ਅੱਛਾ ਨਹੀਂ, ਅੱਛਾ ਇਦਾਂ, ਹਾਂ ਇਦਾਂ ਪਾ ਦੇਣਾ, ਠੀਕ ਆ, ਠੀਕ ਹੋ ਗਿਆ ਬਾਬਿਓ। ਤੇ ਹੁਣ ਚਲਾਣਾ ਕਦੋਂਗਾ?
ਚਲਾਣਾ ਬਸ ਗਿਆ ਵਾ ਗੰਨੇ ਲੈਣ ਗੇਟ ਵੱਲ ਨੂੰ।
ਥੱਲੇ ਵਾਲਾ ਤਾਂ ਸਿਸਟਮ ਉਹੀ ਆ, ਉੱਪਰੋਂ ਦੀ ਆ ਗਰਾਰੀਆਂ ਪਾ ਕੇ ਕਰ ਦਿੱਤਾ। ਗਾਂਧੀ ਦੀ ਜਗ੍ਹਾ ਜਿਹੜੀ ਇੱਥੇ ਪਾਉਂਦੇ ਹੁੰਦੇ ਸੀਗੇ, ਕੀ ਉਹਨੂੰ ਕਹਿੰਦੇ ਹੁੰਦੇ ਸੀ ਪੀਜਾ, ਕੀ ਕਹਿੰਦੇ ਸੀ ਜਿਹਦੇ ਵਿੱਚ ਗਾਂਧੀ ਪਾਉਂਦੇ ਹੁੰਦੇ ਸੀ?
ਬੁੱਗ।
ਬੁੱਗ, ਹਾਂ ਬੁੱਗ। ਉਹਦੀ ਜਗ੍ਹਾ ਹੁਣ ਆ ਗਰਾਰੀਆਂ ਆ ਗਈਆਂ।
ਬਾਹਰੋਂ ਮੰਗਾਇਆ ਜੜਾਂ ਵਾਲਿਓ।
ਕਿਹੜੀ ਜਗ੍ਹਾ ਤੋਂ? ਜੜਾਂ ਵਾਲਾ ਵੀ ਬਾਹਰ ਚਲਾ ਗਿਆ, ਬਾਹਰ ਬਾਹਰੋਂ ਆਇਆ ਜੜਾਂ ਵਾਲੇ ਹੈ, ਜੜਾਂ ਵਾਲਾ ਵੀ ਬਾਹਰ ਆ ਜੀ।
ਬਾਹਰ ਹੀ ਆ।
ਆਹ ਹੁਣ ਪੇਸੀਆਂ ਲੱਗਣ ਡਈਆਂ।
ਪੂਰੇ ਪਿੰਡ ਜਿੱਦਾਂ ਦਾ ਵੇਲਣਾ ਨਹੀਂ, ਇਹ ਵੀ ਦੱਸ ਦੇ।
ਨਹੀਂ ਨਹੀਂ, ਪੂਰੇ ਪਿੰਡ 'ਚ ਵਾਕਿਆ ਨਹੀਂ ਹੈਗਾ। ਨਹੀਂ, ਗੁੜ ਤੇ ਤੀਫੀ ਸਾਹਿਬ ਤੁਹਾਡਾ ਮਸ਼ਹੂਰ ਆ, ਕਿਉਂਕਿ ਅਸਲ ਚੀਜ਼ ਹੁੰਦੀ ਆ ਕਮਾਦ ਦਾ ਚੰਗਾ ਹੋਣਾ ਆਪਣੀ ਜਗ੍ਹਾ ਤੇ ਪੱਤ ਨੂੰ ਬਣਾਉਣਾ ਆਪਣੀ ਜਗ੍ਹਾ। ਇਹ ਇੱਕ ਕਾਰਾਗਰੀ ਆ, ਕਲਾਕਾਰੀ ਆ।
ਪੇਸੀ ਲੱਗਦੀ ਬਣਾ, ਪੇਸੀ ਲੱਗਦੀ।
ਪੇਸੀ ਲੱਗਦੀ ਆ ਜੀ। ਆਹ ਦੇਖੋ ਪੇਸੀ ਦਾ ਰੰਗ। ਕਮਾਦ ਦਾ ਰੇਟ ਕੀ ਦੱਸਿਆ ਸੀ ਆਪਣਾ ਗੁੜ ਗੰਨੇ ਦਾ, ਸੌਰੀ ਗੁੜ ਦਾ?
ਡੇਢ ਸੌ।
ਡੇਢ ਸੌ ਰੁਪਏ ਕਿਲੋ।
ਹਾਂਜੀ।
ਠੀਕ ਹੋ ਗਿਆ ਜੀ ਬਾਬਿਓ। ਆਹ ਦੇਖ ਚੈਕਿੰਗ ਹੋ ਰਹੀ, ਫੂਕਾਂ ਮਾਰ ਮਾਰ ਕੇ ਜਰਾ ਦਿਖਾਣੇ ਆ। ਇਹ ਬਾਬੇ ਹੁਣ ਸਿੰਧ ਤੋਂ ਆਏ ਆ ਜੀ, ਸਿਰਫ ਗੁੜ ਚੈੱਕ ਕਰਨ ਲਈ ਇੱਥੇ ਆਏ ਸਿੰਧੋਂ। ਹਾਂ, ਸਿੰਧੋਂ ਇਦਾਂ ਦੀਆਂ ਚੀਜ਼ਾਂ ਨਹੀਂ ਲੱਭਦੀਆਂ ਹੈਗੀਆਂ। ਹੈਂ।
ਚਾਚਾ ਤੂੰ ਇਦਾਂ ਹੀ ਕੁੱਟੀ ਜਾਂਦੇ ਆ ਯਾਰ, ਲੈ
ਭਾਤੀ ਵੀ ਕਿਦਾਂ ਦੀਆਂ ਬਈਆਂ ਡੇਢੀਆਂ ਲਾਣ ਡਿਆ ਯਾਰ, ਕੋਈ ਸਿਮਟਰੀ ਚ ਲਾ ਦੇ ਨਾ, ਗੋਗੇ ਵਾਲੀ ਪੇਸੀ ਕਿੱਡੀ ਸੋਹਣੀ ਆ।
ਪਾਣੀ ਲਾ। ਹਾਂ,
ਹੈਂ,
ਅਸੀਂ ਕਿਹੜਾ ਜ਼ਿਮੀਂਦਾਰ ਰਹੇ ਹਾਂ।
ਆਹੋ, ਕਿੰਨੇ ਕੁ ਸਾਲਾਂ ਤੋਂ ਬਣੇ ਆ? ਜ਼ਿਮੀਦਾਰ ਆ ਸ਼ੁਰੂ ਤੋਂ ਹੀ ਯਾਰ।
ਹਾਂ,
ਕਿਉਂ ਜੀ?
ਸ਼ੁਰੂ ਤੋਂ ਜ਼ਿਮੀਂਦਾਰ ਰਹੇ ਆ।
ਸ਼ੁਰੂ ਤੋਂ ਜ਼ਿਮੀਦਾਰ ਹੀ ਰਹੇ, ਸਾਰੀ ਉਮਰ ਕੰਮ ਹੀ ਹੈ ਕੀਤਾ। ਭਾਤੀ ਵੀ ਨੇ ਵੀ ਕੰਮ ਤੇ ਇਹੀ ਕੀਤਾ ਆ। ਪਤਾ ਨਹੀਂ ਉਹ ਗਰਮ ਆ, ਤੱਤਾ ਆ, ਤੱਤਾ ਆ, ਹਾਂ ਹਾਂ ਤੱਤਾ ਆ।
ਸ਼ਕਲ
ਲਓ ਜੀ, ਉਹ ਬੰਦਾ ਖੋਰੀ ਵੱਲ ਨੂੰ ਜੁਟਿਆ ਆ। ਉਹ ਛਾਲ ਮਾਰ ਯਾਰ ਇੱਕ ਖੋਰੀ ਤੇ, ਛਾਲ ਮਾਰ ਕੇ ਦਿਖਾ ਯਾਰ।
ਖੋਲ ਤੇ ਛਾਲ ਮਾਰ, ਕਲਾਬਾਜੀ ਲਾ।
ਟੋਟਲ ਕਿੰਨੇ ਵੇਲਣੇ ਆਪਣੇ ਪਿੰਡ ਹੁਣ?
ਛੇ।
ਛੇ ਛੇ ਵੇਲਣੇ ਆ।
ਛੇ।
ਚੜ੍ਹਾਈ ਤੁਹਾਡੀ ਆ, ਤੁਹਾਡਾ ਗੁੜ ਚੰਗਾ ਵੀ ਆ ਤੇ ਮਹਿੰਗਾ ਵੀ ਆ। ਉਹ ਮਾਰੀ ਨਹੀਂ ਛਾਲ, ਮਾਰ ਦੇ ਯਾਰ। ਆਹੋ, ਕਿੱਦਾਂ ਵੀ ਜਵਾਨਾ, ਕਿਹਦਾ ਮੁੰਡਾ?
ਮੈਂ ਮੁਹੰਮਦ ਅਲੀ ਦਾ, ਅਕਬਰ ਦਾ ਭਤੀਜਾ।
ਮੁਹੰਮਦ ਅਲੀ। ਓ ਵਾਹ ਜੀ ਵਾਹ, ਕਿਆ ਬਾਤਾਂ, ਜਵਾਨ ਹੋ ਗਿਆ ਯਾਰ ਤੂੰ। ਓਏ ਆ ਮੋਟੇ ਨੂੰ ਦੋ, ਇਹਨੇ ਡਿੱਗ ਪੈਣਾ, ਸਿਰ ਚੜ ਜਾਣਾ ਇਹਨੇ। ਇਹਨੂੰ ਰੋਹ ਦੋ। ਸਪੈਸ਼ਲ ਰੋਹ ਪੀਣਾ ਆ?
ਹਾਂਜੀ।
ਰੋਜ਼ ਆਣਾ ਉਹਨਾਂ?
ਹਾਂਜੀ।
ਰੋਜ਼ ਕਦੀ ਕਿਤੇ ਹੈ, ਮਤਲਬ ਰੋਹ ਪੀਣ।
ਕਦੀ ਕਿਤੇ ਜੀ।
ਪੇਸੀ ਪੂਸੀ ਨਹੀਂ ਖਾਂਦਾ ਗੁੜ ਦੀ?
ਨਹੀਂ, ਅੱਜ ਗੁੜ ਬਣਾਉਣਾ ਆ ਆਪਣਾ।
ਅੱਛਾ,
ਅੱਜ ਆਪਣਾ ਬਣਾਉਣਾ,
ਗੁੜ ਬਣਾਉਣਾ।
ਆਪਣਾ ਗੁੜ ਫੇਰ ਤਾਂ ਅੱਜ ਅੱਜ ਪਹਿਲੇ ਦਿਨ ਘਰੋਂ ਪੀਵੇਗਾ ਹੈ।
ਬਦਾਮ ਲੈ ਕੇ ਆਇਆ ਮੋਟਾ। ਅੱਜ ਅੱਜ ਬਦਾਮ ਲੈ ਕੇ ਆਇਆ ਇਹ।
ਆ ਸਾਊਦੀਆ ਵਾਸਤੇ ਤੋਹਫਾ ਬਣਾਉਣਾ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਨਹੀਂ, ਸਿਹਤ ਵੀ ਦੱਸਦੀ ਹੈ ਵੀ ਬਦਾਮ ਬਦੂਮ ਖਾਣ ਵਾਲਾ ਹੈ।
ਉਹ ਵੀ ਸਾਊਦੀਆ ਵਾਸਤੇ ਤੋਹਫਾ ਬਣਾਉਣਾ ਆ ਭਾਈ।
ਸਾਊਦੀਆ ਵਾਸਤੇ ਤੋਹਫਾ। ਚੱਲ ਜਾਂਦਾ ਬਾਹਰ?
ਅੱਛਾ, ਗਿਰੀਆਂ ਵਾਲਾ ਹਨਾ।
ਹਾਂ, ਚੱਲ ਨੈਟ ਤੇ ਚੱਲ ਗਈ ਆ।
ਮੁੰਡਾ ਇੱਕ ਜਾ ਰਿਹਾ ਨਾ ਕੱਲ ਨੂੰ, ਉਹਦੇ ਵਾਸਤੇ ਆਇਆ ਬਣਾਉਣ।
ਅਸੀਂ ਫਿਰ ਭਗਾ ਭਗਾ ਕੇ ਪੰਜ ਪੰਜ ਸੇਰ ਮਾਰਾਂਗੇ ਜ਼ਮੀਨ ਤਰ੍ਹਾਂ।
ਅੱਛਾ ਅੱਛਾ ਅੱਛਾ। ਲਓ ਜੀ, ਜੇ ਕਿਸੇ ਨੇ ਲੈਣਾ ਤੇ ਭਾਤੀ ਵੀ ਨਾਲ ਰਾਬਤਾ ਕਰ ਸਕਦੇ ਆ।
ਰੇਟ ਰੇਟ ਰੇਟ
ਖਾਲਸ ਬਹੁਤਾ ਰੰਗ ਘੱਟ ਤਾਂ ਨਹੀਂ ਪਾਉਂਦੇ?
ਰੇਟ ਦੱਸਤਾ
ਚਾਹ ਬਣਾ ਕੇ, ਚਾਹ ਬਣਾ ਕੇ ਆਓ ਜੇ ਵਾਪਸ।
ਡੇਢ ਸੌ ਰੁਪਈਆ ਹੈ। ਚਾਹ ਬਣਾ ਕੇ ਚੈੱਕ ਕਰਕੇ ਫੇਰ ਗੁੜ ਆਪਣਾ ਲੈ ਜਾਓ, ਪਾਸ ਕਰ ਲਓ। ਘਣੀਆਂ ਤਿੰਨ ਸੌ ਸੱਤਰ ਵਿੱਚ ਇਹ ਪਲਾਂਟ ਲੱਗਾ ਹੋਇਆ ਆ।
ਬਾਈ, ਰੇਟ ਕੀ ਆ?
ਹਜ਼ਾਰ ਦਾ ਮਣ।
ਛੇ ਹਜ਼ਾਰ ਮਣ ਦਾ। ਮਣ ਦਾ ਛੇ ਹਜ਼ਾਰ ਜੀ ਰੇਟ।
ਛੇ ਹਜ਼ਾਰ ਰੁਪਈਆ ਮਣ ਦਾ ਤੇ ਡੇਢ ਸੌ ਰੁਪਈਏ ਕਿਲੋ, ਯਾਨੀ ਜਿਹਨੇ ਥੋੜਾ ਲੈਣਾ ਹੋਵੇ ਉਹਨੂੰ ਕਿਲੋ ਵੀ ਮਿਲ ਸਕਦਾ ਆ।
ਹਾਂਜੀ।
ਤੇ ਜੁੜੇ ਰਹੋ ਜੀ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਕਲਚਰ ਤੇ ਮਬਨੀ। ਇਹ ਉਹ ਕੰਮ ਆ ਜਿਹੜੇ ਹੁਣ ਮੁੱਕ ਗਏ ਸੀ ਤੇ ਦੁਬਾਰਾ ਫੇਰ ਸ਼ੁਰੂ ਹੋਏ ਆ।
ਕਿਹੜਾ?
ਕਿਉਂ ਵੀ ਭਾਤੀ ਵੀ ਇਦਾਂ ਹੀ ਨਹੀਂ ਸੀ, ਦੁਬਾਰਾ ਨਹੀਂ ਸ਼ੁਰੂ ਕਰਤਾ?
ਨਹੀਂ, ਰੰਗ ਕੱਢਤੇ ਆ।
ਆ ਰੰਬਾ ਬਣਾ ਮੇਰੇ ਨਾਲ, ਰੰਬਾ ਰੰਬਾ।
ਅੱਗੇ ਲੋਕ ਛੱਡ ਗਏ ਸੀ ਗੁੜ ਬਣਾਉਣਾ, ਚੀਨੀ ਨੂੰ ਬੜਾ ਸਮਝਦੇ ਵੀ ਚੀਨੀ ਸਾਨੂੰ ਚਾਹ ਚੀਨੀ ਵਾਲੀ ਮਿਲ ਗਈ, ਪਰ ਹੁਣ ਲੋਕ ਕਹਿੰਦੇ ਵੀ ਨਹੀਂ, ਚੀਨੀ ਵਾਲੀ ਨਹੀਂ ਚੰਗੀ, ਇਹ ਤਾਂ ਨਿਰੀ ਬਿਮਾਰੀ ਆ, ਹੈ ਸ਼ੂਗਰ ਹੋ ਗਈ।
ਫੇਰ ਦੁਬਾਰਾ ਆ ਗਿਆ।
ਫੇਰ ਗੁੜ ਤੇ ਦੁਬਾਰਾ ਨੇਚਰ ਵੱਲ ਨੂੰ ਮੁੜਦਾ ਬੰਦਾ ਘੁੰਮ ਘੁਮਾ ਕੇ, ਜਿੱਥੋਂ ਚੱਲਿਆ ਉੱਥੇ ਉਹਨੇ ਆਣਾ ਹੁੰਦਾ ਆ। ਤੇ ਰੋਡ ਦੇ ਉੱਪਰ ਹੀ ਆ ਜੀ ਵੇਲਣਾ, ਖਿੱਦਰ ਵਾਲੇ ਰੋਡ ਤੇ। ਤੇ ਪਹੁੰਚ ਤੀਫੀ ਬਾਈ, ਆਪਣਾ ਨੰਬਰ ਦੇ ਦੇ ਜੇ ਕੋਈ ਆਨਲਾਈਨ ਵੀ ਤੇ ਕੋਈ ਗੁੜ ਮੰਗਾਉਣਾ ਚਾਹਵੇ।
ਬੋਲੀ।
ਮੇਰਾ ਜ਼ੀਰੋ ਤਿੰਨ ਸੌ ਇੱਕੀ ਸੋਲਾਂ ਤੇਈ ਤਿੰਨ ਸੌ ਸੱਤਰ।
ਜ਼ੀਰੋ ਤਿੰਨ ਸੌ ਇੱਕੀ ਸੋਲਾਂ ਤੇਈ ਤਿੰਨ ਸੌ ਸੱਤਰ, ਇਸ ਨੰਬਰ ਤੇ ਗੁੜ ਮੰਗਾਇਆ ਜਾ ਸਕਦਾ ਜੀ ਕਾਲ ਕਰਕੇ ਵੀ।
ਹੋਮ ਡਿਲੀਵਰੀ
ਹੋਮ ਡਿਲੀਵਰੀ ਵੀ ਦਿੱਤੀ ਜਾਏਗੀ। ਸ਼ੁਕਰੀਆ ਜੀ।
ਚੱਲ ਨਾਲ ਜੁੜੇ।